ਜੈ ਪੀਰਾਂ ਦੀ। ਅੱਜ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ, ਜਿਸ ਵਿੱਚ ਪਤਾ ਲੱਗਦਾ ਕਿ ਬੁਰੀ ਨਜ਼ਰ ਕਿਵੇਂ ਲੱਗਦੀ ਹੈ, ਕਿਉਂ ਲੱਗਦੀ ਹੈ ਤੇ ਇਸ ਦੀਆਂ ਨਿਸ਼ਾਨੀਆਂ ਕੀ ਹੈ ਕਿ ਸਾਨੂੰ ਪਤਾ ਚੱਲ ਸਕੇ ਕਿ ਬੁਰੀ ਨਜ਼ਰ ਲੱਗੀ ਹੈ। ਕਈ ਵਾਰ ਆਪਣਾ ਸਿਰ ਦੁਖਦਾ ਹੁੰਦਾ, ਆਪਾਂ ਨੂੰ ਬੁਖਾਰ ਹੁੰਦਾ, ਤੇ ਇਹ ਆਪਾਂ ਨੂੰ ਕਿਵੇਂ ਪਤਾ ਲੱਗੇ ਕਿ ਜਿਹੜਾ ਸਿਰ ਦੁਖਦਾ ਜਾਂ ਬੁਖਾਰ ਆ, ਉਹ ਬੁਰੀ ਨਜ਼ਰ ਕਰਕੇ ਆ ਜਾਂ ਆਪਣਾ ਵੈਸੇ ਹੀ ਦੁਖ ਰਿਹਾ ਵਾ। ਨਜ਼ਰ ਹਰ ਇੱਕ ਸ਼ੈ ਨੂੰ ਲੱਗਦੀ ਹੈ। ਆਪਣੇ ਖਾਣੇ ਨੂੰ ਵੀ ਨਜ਼ਰ ਲੱਗ ਜਾਂਦੀ ਹੈ, ਆਪਣੇ ਸਰੀਰ ਨੂੰ ਵੀ ਨਜ਼ਰ ਲੱਗ ਸਕਦੀ ਹੈ, ਸਾਡੇ ਕੱਪੜਿਆਂ ਨੂੰ, ਸਾਡੇ ਕੰਮ ਕਾਰ ਨੂੰ, ਸਾਡੇ ਬਿਜ਼ਨਸ ਨੂੰ, ਹਰ ਇੱਕ ਕੰਮ ਨੂੰ ਹੀ ਨਜ਼ਰ ਲੱਗ ਜਾਂਦੀ ਹੈ। ਨਜ਼ਰ ਇੱਕ ਅਜਿਹੀ ਸ਼ੈ ਆ, ਆਪਣੇ ਪੁਰਾਣੇ ਬਜ਼ੁਰਗਾਂ ਨੇ ਵੀ ਦੱਸਿਆ ਹੋਇਆ ਕਿ ਜਿਸ ਨੂੰ ਨਜ਼ਰ ਲੱਗ ਜਾਂਦੀ ਹੈ ਤੇ ਉਸ ਦਾ ਹਾਲ ਕੀ ਹੁੰਦਾ ਵਾ। ਉਹ ਚੱਲਣ ਜੋਗਾ ਨਹੀਂ ਰਹਿੰਦਾ, ਬੋਲਣ ਜੋਗਾ ਨਹੀਂ ਰਹਿੰਦਾ, ਉਸ ਨੂੰ ਕਿਤੇ ਥਾਂ ਤੇ ਟਿਕਾਣ ਨਹੀਂ ਰਹਿੰਦਾ, ਉਹਦਾ ਸਰੀਰ ਭੰਨ ਤੋੜ ਹੀ ਲੱਗੀ ਰਹਿੰਦੀ ਹੈ ਸਰੀਰ ਨੂੰ ਉਹਦੇ ਨੂੰ। ਕਿ ਨਜ਼ਰ ਜਿਹੜੀ ਆ ਉਹ ਪੱਥਰਾਂ ਨੂੰ ਵੀ ਪਾੜ ਦਿੰਦੀ ਹੈ, ਤੇ ਆਪਾਂ ਤਾਂ ਇਨਸਾਨ ਆ, ਇਨਸਾਨ ਤਾਂ ਇੱਕ ਮਾਮੂਲੀ ਜਿਹੀ ਚੀਜ਼ ਆ, ਆਪਾਂ ਤਾਂ ਇੱਕ ਆਮ ਜਿਹੇ ਇਨਸਾਨ ਹੀ ਆ। ਕਹਿੰਦੇ ਜੇ ਨਜ਼ਰ ਦਾ ਸਮੇਂ ਸਿਰ ਇਲਾਜ ਨਾ ਹੋਵੇ ਤਾਂ ਇਹ ਇੰਨੀ ਮਾੜੀ ਚੀਜ਼ ਆ, ਇਹ ਬੰਦੇ ਨੂੰ ਮਰਨ ਤੱਕ ਲੈ ਜਾਂਦੀ ਆ। ਅੱਜ ਆਪਾਂ ਤੁਹਾਡੇ ਨਾਲ ਇਹੀ ਗੱਲ ਕਰਾਂਗੇ ਕਿ ਜਿਸ ਇਨਸਾਨ ਵਿੱਚ ਇਹ ਨਿਸ਼ਾਨੀਆਂ ਦਿਸਦੀਆਂ ਵਾ ਤੇ ਆਪਾਂ ਉੱਥੋਂ ਪਤਾ ਲਗਾ ਸਕਦੇ ਹਾਂ ਵੀ ਇਸ ਨੂੰ ਨਜ਼ਰ ਲੱਗੀ ਹੋਈ ਆ। ਬਜ਼ੁਰਗਾਂ ਨੂੰ, ਬੱਚਿਆਂ ਨੂੰ, ਹਰ ਇੱਕ ਇਨਸਾਨ ਨੂੰ ਨਜ਼ਰ ਲੱਗ ਜਾਂਦੀ ਹੈ ਤੇ ਆਪਾਂ ਤੁਹਾਨੂੰ ਦੱਸਾਂਗੇ ਕਿ ਇਸ ਦਾ ਹੱਲ ਕਿਵੇਂ ਕਰਨਾ ਵਾ, ਉਹਦੇ ਬਾਰੇ, ਉਹਦੀਆਂ ਨਿਸ਼ਾਨੀਆਂ ਕੀ ਆ। ਅੱਜ ਦਾ ਪੈਗਾਮ ਆਪਾਂ ਉਹਦੇ ਲਈ ਲੈ ਕੇ ਆਏ ਹਾਂ, ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੁਹਾਡੇ ਨਾਲ ਸਾਂਝਾ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਗੁਜ਼ਾਰਿਸ਼ ਆ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ, ਜੇਕਰ ਤੁਸੀਂ ਪੀਰਾਂ ਦੇ ਮੁਰੀਦ ਹੋ, ਮੁਰਸ਼ਿਦ ਹੋ। ਆਓ ਆਪਾਂ ਤੁਹਾਡੇ ਨਾਲ ਇਹ ਪੈਗਾਮ ਸ਼ੁਰੂ ਕਰੀਏ ਕਿ ਕੁਝ ਖਾਸ ਨਿਸ਼ਾਨੀਆਂ ਕਿਹੜੀਆਂ ਨੇ ਕਿ ਜਦੋਂ ਆਪਾਂ ਨੂੰ ਨਜ਼ਰ ਲੱਗਦੀ ਆ ਤੇ ਆਪਣੇ 'ਚ ਕਿਹੜਾ ਬਦਲਾਅ ਆਉਂਦਾ, ਕਿਹੜੀ ਤਬਦੀਲੀ ਆਉਂਦੀ ਹੈ ਤੇ ਉੱਥੋਂ ਆਪਾਂ ਗੈਸ ਕਰ ਸਕਦੇ ਹਾਂ ਕਿ ਵੀ ਸਾਨੂੰ ਨਜ਼ਰ ਲੱਗੀ ਹੋਈ ਹੈ। ਨੰਬਰ 1, ਜਦੋਂ ਤੁਹਾਨੂੰ ਨਜ਼ਰ ਲੱਗੀ ਹੋਵੇ, ਉਦੋਂ ਤੁਹਾਡਾ ਸਰੀਰ ਬਹੁਤ ਹੀ ਸੁਸਤ ਹੋ ਜਾਂਦਾ ਤੇ ਤੁਹਾਨੂੰ ਬਾਰ-ਬਾਰ ਉਬਾਸੀਆਂ ਆਉਣ ਲੱਗ ਜਾਂਦੀਆਂ। ਜੇਕਰ ਤੁਸੀਂ ਚੰਗੀ ਨੀਂਦ ਲੈ ਚੁੱਕੇ ਹੋ, ਸਹੀ ਟਾਈਮ ਤੇ ਸੁੱਤੇ ਹੋ, ਸਹੀ ਟਾਈਮ ਤੇ ਉੱਠੇ ਹੋ, ਪਰ ਫਿਰ ਵੀ ਤੁਹਾਨੂੰ ਉਬਾਸੀਆਂ ਆ ਰਹੀਆਂ, ਤੁਹਾਡਾ ਸਰੀਰ ਟੁੱਟ ਭੱਜ ਰਿਹਾ, ਤੇ ਇਸ ਦਾ ਇਹੀ ਮਤਲਬ ਆ ਤੁਹਾਨੂੰ ਨਜ਼ਰ ਲੱਗੀ ਹੋਈ ਹੈ। ਤੁਸੀਂ ਡਾਕਟਰ ਨੂੰ ਵੀ ਦਿਖਾਇਆ ਵਾ, ਦਵਾਈ ਵੀ ਲਈ ਆ, ਪਰ ਫਿਰ ਵੀ ਕੋਈ ਕੰਮ ਨਹੀਂ ਹੋ ਰਿਹਾ, ਤੇ ਇਸ ਦਾ ਮਤਲਬ ਕਿ ਤੁਹਾਨੂੰ ਨਜ਼ਰ ਲੱਗੀ ਹੋਈ ਹੈ। ਨੰਬਰ 2, ਤੁਹਾਡੀਆਂ ਅੱਖਾਂ ਦਾ, ਤੁਹਾਡੇ ਮਨ ਦਾ ਟਿਕਾਅ ਬਦਲ ਜਾਂਦਾ ਵਾ। ਤੁਹਾਡਾ ਕਿਸੇ ਵੀ ਕੰਮ ਵਿੱਚ ਕਿਤੇ ਵੀ ਤੁਹਾਡਾ ਦਿਲ ਨਹੀਂ ਲੱਗਦਾ, ਤੁਹਾਡਾ ਮਨ ਨਹੀਂ ਲੱਗਦਾ। ਜੇਕਰ ਅਸੀਂ ਬੈਠੇ ਹਾਂ, ਸਾਡਾ ਬੈਠਣ ਨੂੰ ਜੀ ਕਰਦਾ। ਜੇਕਰ ਅਸੀਂ ਪਏ ਹਾਂ, ਸਾਡਾ ਪੈਣ ਨੂੰ ਨਹੀਂ ਜੀ ਕਰਦਾ। ਜੇਕਰ ਅਸੀਂ ਪੜ੍ਹਦੇ ਹਾਂ, ਸਾਡਾ ਪੜ੍ਹਾਈ ਵਿੱਚ ਵੀ ਮਨ ਨਹੀਂ ਲੱਗੂਗਾ। ਜੇਕਰ ਅਸੀਂ ਹੋਰ ਕਿਤੇ ਥਾਂ ਕੰਮ ਲੱਗ ਜਾਈਏ ਤੇ ਸਾਡਾ ਉੱਥੇ ਵੀ ਟਿਕਾਅ ਨਹੀਂ ਹੈ।
ਇਸ ਦਾ ਇਹੀ ਮਤਲਬ ਹੈ ਕਿ ਨਜ਼ਰ ਨੂੰ ਟਿਕਾ ਨਹੀਂ ਹੈ, ਤੁਹਾਨੂੰ ਨਜ਼ਰ ਲੱਗੀ ਹੋਈ ਹੈ, ਕਿਉਂਕਿ ਨਜ਼ਰ ਨੂੰ ਹੀ ਟਿਕਾ ਨਹੀਂ ਹੁੰਦਾ। ਜਿਹੜਾ ਆਪਣੇ ਮਨ ਨੂੰ ਟਿਕਾਅ, ਉਹ ਕਿਤੇ ਵੀ ਨਹੀਂ ਮਿਲਦਾ। ਆਪਾਂ ਬੇਚੈਨ ਹੀ ਰਹਿੰਦੇ ਹਾਂ, ਕਦੇ ਕਿਸੇ ਪਾਸੇ ਜਾਂਦੇ ਹਾਂ, ਕਦੇ ਕਿਸੇ ਪਾਸੇ ਜਾਂਦੇ ਹਾਂ। ਨਾ ਕੁਛ ਖਾਣ ਨੂੰ ਦਿਲ ਕਰਦਾ, ਨਾ ਕੁਛ ਪੀਣ ਨੂੰ ਦਿਲ ਕਰਦਾ। ਇਸ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਸਾਨੂੰ ਬੁਰੀ ਨਜ਼ਰ ਲੱਗੀ ਹੋਈ ਹੈ। ਜਦੋਂ ਤੁਹਾਨੂੰ ਨਜ਼ਰ ਨਹੀਂ ਹੁੰਦੀ, ਲੱਗੀ ਨਹੀਂ ਹੁੰਦੀ, ਉਦੋਂ ਤੁਹਾਡਾ ਚਿਹਰਾ ਬੜਾ ਹੱਸੂ ਹੱਸੂ ਕਰਦਾ ਹੁੰਦਾ ਹੈ। ਜਦੋਂ ਤੁਹਾਨੂੰ ਨਜ਼ਰ ਲੱਗ ਜਾਂਦੀ ਹੈ, ਉਦੋਂ ਤੁਹਾਡਾ ਚਿਹਰਾ ਨਾਲ ਦੀ ਨਾਲ ਹੀ ਉਦਾਸ ਹੋ ਜਾਂਦਾ।